ਵਾਟਰ ਬਾਕਸ ਤੇ ਘਰ ਆ, ਪੁੱਛ ਲਓ, ਮਤਲਬ ਕਲੈਰੀ ਦਾ ਮੁੰਡਾ ਸੀ ਜਗਰਾਜ, ਉਹਦਾ ਮੁੰਡਾ ਸੀ ਪੱਪੂ, ਦੋਨੇ ਪਿਓ ਪੁੱਤ ਨਸ਼ੇ ਦੀ ਭੇਂਟ ਚੜ੍ਹੇ ਨੇ। ਹੁਣ ਆਮ ਆਦਮੀ ਪਾਰਟੀ ਦਾ ਉਹ ਵੀ ਸਾਡਾ ਗੁਆਂਢੀ ਆ, ਕੋਈ ਉਹ ਨਹੀਂ, ਭਤੀਜਾ ਸਾਡਾ। ਇਹਦੇ ਮਤਲਬ ਭਰਾ, ਦੋ ਮਤਲਬ ਭਰਾ ਹੋ ਗਏ। ਪਹਿਲਾਂ ਮੁੰਡਾ ਮਤਲਬ ਮਰਿਆ ਨੌਜਵਾਨ ਆ, ਹੁਣ ਹਸਪਤਾਲ 'ਚ ਲੱਗਿਆ। ਉਹ ਘਰ ਘਰ ਦੇ ਵਿੱਚ ਹੈ। ਜੇ ਕੋਈ ਕਹੇ ਵੀ ਇਹ ਆਮ ਆਦਮੀ ਪਾਰਟੀ ਨੂੰ ਛੱਡ ਦੂ, ਇਹ ਸਰਕਾਰ ਨੂੰ ਛੱਡ ਦੂ, ਪੁਲਿਸ ਵਾਲਿਆਂ ਦੇ ਆਪਦੇ ਮੁੰਡੇ ਮਰੇ ਨੇ। ਮਤਲਬ ਨਹੀਂ, ਮਤਲਬ ਆਪਾਂ ਵੀ ਕਈ ਵਾਰੀ ਸੋਚਦੇ ਹਾਂ ਵੀ ਚਲੋ ਆਪਾਂ ਕੀ ਲੈਣਾ। ਕੱਲ੍ਹ ਨੂੰ ਜਿਹਨੂੰ ਅੱਗ ਲੱਗਦੀ ਹੈ ਨਾ, ਉਹਨੂੰ ਤਾਂ ਚਿੰਤਾ ਹੁੰਦੀ ਹੈ ਵੀ ਲੋਕ ਕਿਉਂ ਨਹੀਂ ਬੋਲਦੇ। ਆਪਾਂ ਚੁੱਪ ਰਹਿੰਦੇ ਹਾਂ, ਇੱਥੇ ਹੜ੍ਹ ਆਜੂ ਲੋਕਾਂ ਦਾ, ਅਸੀਂ ਪਹਿਲਾਂ ਵੀ ਦੇਖਿਆ ਹੋਇਆ। ਉਹਦੇ ਲਈ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਸਾਡਾ ਕੋਈ, ਅਸੀਂ ਪੰਚਾਇਤ ਨੂੰ ਕਿਹਾ ਵੀ ਵਿੱਚ ਬੈਠੋ, ਗੱਲ ਕਰਨ ਜਾਣਗੇ, ਅਸੀਂ ਨਹੀਂ ਜਾਂਦੇ। ਤੁਸੀਂ ਗੱਲ ਵੀ ਮਾੜੀ ਮੋਟੀ ਸ਼ਰਮ ਵੀ ਨਹੀਂ। ਇਹ ਸਾਰੇ ਪੰਜਾਬ 'ਚ ਗੱਲ ਗਈ ਹੈ, ਪੂਰੇ ਆਲ ਇੰਡੀਆ ਦੇ ਵਿੱਚ, ਬਾਹਰਲੇ ਦੇਸ਼ਾਂ ਤੱਕ, ਜਿਹੜੀ ਕੱਲ੍ਹ ਆਪਣੀਆਂ ਮਾਵਾਂ ਭੈਣਾਂ ਨੇ ਡਾਂਗਾਂ ਖਾਧੀਆਂ ਨੇ, ਸਾਡੇ ਨੌਜਵਾਨਾਂ ਨੇ ਡਾਂਗਾਂ ਖਾਧੀਆਂ ਨੇ।
ਕੈਨੇਡਾ ਚਾਰ ਚੈਨਲਾਂ ਤੇ ਚੱਲੀ ਜਾਂਦੀ ਹੈ ਹੁਣ।
ਤਾਂ ਇਹਦਾ ਮਤਲਬ ਤਾਂ ਹੁੰਦਾ ਆਪਣਾ ਇਤਿਹਾਸ ਦੁਹਰਾ ਰਹੀ ਹੈ। ਤਾਂ ਅਸੀਂ ਬੇਨਤੀ ਕਰਦੇ ਹਾਂ ਵੀ ਅਸੀਂ ਡਟ ਕੇ ਪਹਿਲਾਂ ਵੀ ਖੜ੍ਹੇ ਹਾਂ 8 ਮਹੀਨੇ, ਜਿਹੜੀ ਵੀ ਮਤਲਬ ਇੱਥੇ ਲਹਿਰ ਉੱਠਦੀ ਹੈ ਕੋਈ ਲੋਕਾਂ ਦੇ ਹੱਕ ਲਈ, ਅਸੀਂ ਪਹਿਰਾ ਪਹਿਲਾਂ ਵੀ ਦਿੱਤਾ ਪਾਰਟੀ ਵੱਲੋਂ, ਕਮਿਊਨਿਸਟ ਪਾਰਟੀ ਵੱਲੋਂ, ਹੁਣ ਵੀ ਤੁਹਾਡੇ ਨਾਲ ਖੜ੍ਹੇ ਹਾਂ ਤੇ ਇਹਦਾ ਹੱਲ ਨਿਕਲੂ। ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਜਿੱਥੇ ਆਪਾਂ ਮਤਲਬ ਤੁਸੀਂ ਇੰਨਾ ਟਾਈਮ ਲਾਇਆ, ਆਉਣ ਵਾਲੇ ਸਾਨੂੰ ਥਾਂ ਥਾਂ ਤੋਂ ਫੋਨ ਆਈ ਜਾਂਦੇ ਨੇ, ਸਾਨੂੰ ਐ ਵੀ ਜੇ ਕੋਈ ਹੱਲ ਕੱਢ ਲੈਣ ਤਾਂ ਵਧੀਆ ਗੱਲ ਆ। ਸਾਨੂੰ ਕਿਹੜਾ ਇੱਥੇ ਰੁਲਣ ਦਾ ਕੋਈ ਸ਼ੌਂਕ ਆ ਸੜਕਾਂ ਤੇ ਬੈਠਣਾ। ਤਾਂ ਉਹਦੇ ਲਈ ਸਾਰਿਆਂ ਦਾ ਧੰਨਵਾਦ ਜਿੰਨੇ ਤੁਸੀਂ ਆਏ ਹੋ ਚੱਲ ਕੇ। ਜੈ ਜਨਤਾ, ਜੈ ਸੰਘਰਸ਼।